ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਜੀ ਮਾਮਲਾ ਇਹਦਾ ਜੀ ਇੱਕ ਮੇਰਾ ਕਜ਼ਨ ਦੇ ਸੀ ਉਹਦਾ ਦੋਸਤ ਉਹ ਵੀ ਆਪਣਾ ਭਰਾਈਆ ਛੋਟਾ ਇਹ ਤੇ ਨਾਲ ਦੋ ਮੁੰਡੇ ਹੋਰ ਸੀ ਇਹ ਰਾਤ ਨੂੰ ਕੋਈ ਫਰੈਂਡ ਦੇ ਕੋਈ ਵੱਡੇ ਵੱਡੇ ਗੱਡੀ ਤੇ ਗਏ ਆ ਰਹੇ ਸੀ 1:30 ਵਜੇ ਦੇ ਕਰੀਬ ਜਦੋਂ ਅੰਮ੍ਰਿਤਪੁਰ ਚੌਂਕ ਤੋਂ ਫੁੱਟਬਲ ਚੌਂਕ ਨੂੰ ਆ ਰਹੇ ਸੀ ਸ਼ਰਨਜੀਤ ਹਸਪੀਟਲ ਦੇ ਬਾਹਰ ਕੋਈ ਕਾਲੇ ਰੰਗ ਦੀ ਗੱਡੀ ਇੰਨੇ ਨੂੰ ਸਾਈਡ ਮਾਰੀ ਪਿੱਛੋਂ ਆ ਬਲੈਰੋ ਪਿਕਅਪ ਗੱਡੀ ਜਿਹੜੀ ਇਹਨਾਂ ਨੂੰ ਧੁੰਦੇ ਲੱਗੀ ਅੱਗੇ ਤੱਕ ਜੋ ਨਾਲ ਉੱਥੇ ਮੁੱਕੇ ਦੇ ਦੋਨਾਂ ਹੀ ਰਹਿਤ ਹੋ ਗਈ ਕੀ ਨਾਮ ਕੀ ਇਹਨਾਂ ਦਾ ਜਿਨ੍ਹਾਂ ਦੀ ਗੱਲ ਹੈ ਇੱਕ ਮੁੰਡਾ ਪੰਕਜ ਹੈ ਜੀ ਉਹਦੀ ਉਮਰ ਤਕਰੀਬਨ 31 ਸਾਲ ਹੈ ਤੇ ਦੂਸਰਾ ਮੋਹਿਦ ਮੀਨੀਆ ਉਹਦੀ ਉਮਰ ਹੋ ਗਈ ਹੈ ਤਕਰੀਬਨ 30 ਸਾਲ ਇਹਨਾਂ ਦੇ ਵਿੱਚ ਦੋਨੋਂ ਚ ਕੋਈ ਮੈਰਿਜ ਵੀ ਹੈ ਮੈਰਿਜ ਪੰਕਜ ਦੀ ਮੈਰਿਜ ਹੈ ਉਹਦੀ ਪਿਛਲੇ 3 ਮਹੀਨੇ ਪਹਿਲਾਂ ਦੀ ਮੈਰਿਜ ਹੋਈ ਹੈ ਕਿੱਥੇ ਰਹਿਣ ਵਾਲੇ ਨੇ ਪੰਕਜ ਨੇ ਹੇਤੋਂ ਨਗਰ ਰਹਿਣ ਵਾਲਾ ਤੇ ਜਿਹੜਾ ਆਪਣਾ ਮੋਹਿਰਮਨੀਆ ਬਸਤੀ ਨੂੰ ਸਪੋਰਟ ਮਾਰਕੀਟ ਦੇ ਵਿੱਚ ਕੋਈ ਸੀਸੀਟੀਵੀ ਆਈ ਐਸਸੀ ਵੀ ਨਹੀਂ ਫੁਟਾਏ ਐਸਾ ਜੀ ਸਾਹਿਬ ਇਹ ਇੱਕ ਡਾਰਗੰਗੀ ਉੱਥੇ ਜੋ ਹਸਪਤਾਲ ਤੇ ਕੈਮਰੇ ਨੇ ਉਹ ਗੇਟ ਤੱਕ ਸੀ ਰੋਡ ਦਾ ਕਵਰ ਨਹੀਂ ਹੋ ਰਿਹਾ ਸੀ ਫਿਰ ਇਹਨੇ ਜਿਹੜੇ ਕੰਬੋਰੂ ਵਾਲੇ ਕੈਮਰੇ ਲੱਗੇ ਪੁਲਿਸ ਚੈੱਕ ਕਰਾ ਰਹੀ ਹੈ ਨਯਾਸ ਜੀ ਨੇ ਚੈੱਕ ਕਰਕੇ ਆਏ ਨੇ ਜੋ ਦੋਨਾਂ ਦੇ ਜਿਹੜੇ ਨਾਲ ਸਾਥੀ ਉਹਨਾਂ ਦੇ ਬਿਆਨ ਲੈ ਕੇ ਕਾਰਵਾਈ ਕਰ ਰਹੇ ਨੇ ਕਿੰਨੇ ਕਰ ਦਿੱਤਾ ਬੰਦਾ ਕੋਲ ਰਸਤੇ ਕਿਤੇ ਫਿਰ ਅਲੱਗ ਗੱਡੀ ਇੱਕ ਜਿਹੜੀ ਮੋਕੇ ਮਹਿਦਰਾ ਦੇ ਤੋਂ ਫੜੀ ਗਈ ਫਿਰ ਦੂਸਰੀ ਗੱਡੀ ਹੈ ਉਹ ਨਿਕਲ ਗਿਆ ਇਹ ਨਵੇਂ ਦੀ ਘਟਨਾ ਹੈ ਇਹ ਡੇਢ ਪੁਰ ਦੇ ਦੇ ਗਰੀਬ ਦੀ ਘਟਨਾ ਪਹਿਲਾਂ ਕੀ ਕੰਮ ਕੀ ਕਰਦੇ ਸੀ ਇੱਕ ਦੋ ਸਪੋਰਟ ਦੀ ਦੁਕਾਨਾਂ ਦੀ ਬਸਤੀ ਨੂੰ ਮੌਜਦੀ ਦੂਸਰਾ ਬੜੇ ਪਕਸਪੋਰਟ ਦਾ ਗੰਮਾ ਤੇ ਕਿਹਾ ਕਿ ਤੁਸੀਂ ਦੱਸਿਆ ਜਦੋਂ ਬਲੈਕ ਗੱਡੀ ਤੇ ਹੋਈ ਜਿਹੜੇ ਆਉਂਦੇ ਪਛਾਣ ਨਹੀਂ ਗੱਡੀ ਕਿੱਥੇ ਸੀ ਗੱਡੀ ਸਿਰਫ ਰੰਗ ਪਤਾ ਜੀ ਇਹਨਾਂ ਨੇ ਬਲੈਕ ਕਿਹਾ ਜਿਹੜੇ ਪਿੱਛੇ ਮੁੰਡੇ ਆ ਰਹੇ ਸੀ ਇਹਨਾਂ ਨੇ ਗੱਡੀ ਨੂੰ ਜਦੋਂ ਦੇਖਿਆ ਨਿਕਲਦੇ ਬਲੈਕ ਰੰਗ ਦੀ ਗੱਡੀ ਸੀ अच्छा के ਇਹਨਾਂ ਨੂੰ ਪਛਾਣੀ ਨਹੀਂ ਗਈ ਉਹ ਨੰਬਰ ਨਹੀਂ ਦੇਖਿਆ ਗਿਆ ਜੋ ਕੈਮਰੇ ਚੱਕ ਕੀਤੇ ਹੈ ਉਹਦੇ ਵਿੱਚ ਇੱਕ ਬਲੈਕ ਗੱਡੀ ਕੰਦੀ ਆਈ ਹੈ ਪਰ ਲਾਈਟ ਕਰਕੇ ਉਹ ਆ ਨਹੀਂ ਰਿਹਾ ਸੀਸੀਟੀਵੀ ਫੁਟੇਜ ਆ ਗਈ ਹੈ ਸਾਹਮਣੇ ਦੀ ਸੀਸੀ ਫੁਟੇਜ ਐਸੇ ਜਿਹੇ ਆ ਗਈ ਨਹੀਂ ਹੈ ਕੀ ਮੰਗ ਮੰਗਦੇ ਹੋ ਸਰ ਜਿੱਦਾਂ ਕਿ ਮੰਗੇ ਜੋ ਪੁਲਿਸ ਨੂੰ ਇਹ ਬੇਨਤੀ ਕੀਤੀ ਹੈ ਕਿਉਂਕਿ ਉਹ ਵੀ ਕੋਲੋਤਾ ਮਾਪੇ ਦਾ ਮੁੰਡਾ ਹੈ ਮੋਈ ਤੇ ਦੂਸਰੇ ਦੇ 3 ਮਹੀਨੇ ਪਹਿਲਾਂ ਵਿਆਹ ਹੋਇਆ ਹੈ ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਚਲੋ ਜੋ ਬੰਦੀ ਕਾਰਵਾਈ ਇਹਨਾਂ ਦੀ ਕਾਰਵਾਈ ਕੀਤੀ ਜਾਵੇ ਕਿੰਨੇ ਕੁ ਮੇਰਾ ਟਾਈਮ ਜਿਹੜੀ ਇਹ ਘਟਨਾ ਰਹਾ ਜਿਹੜੀ 1.5 ਤੋਂ 2 ਸਰ ਜਿਹੜਾ ਰਾਤ ਨੂੰ ਐਕਸੀਡੈਂਟ ਹੋਇਆ ਉਹ ਬਰਦਾਸ਼ਤੋ ਕਿੰਨੇ ਦਾ ਐਕਸੀਡੈਂਟ ਹੋਇਆ ਤੇ ਜਿਹੜੀ ਕਿੰਨੇ ਗੰਨ ਡੈਥ ਹੋਈ ਹੈ ਇਹ ਸਵੇਰੇ ਕੋਈ अर्ਲੀ ਮਾਰਨਿੰਗ 2:30 ਵਜੇ ਕੰਟਰੋਲ ਹੋਂ ਤੋਂ ਠਾਣਾ ਡਿਵੀਜ਼ਨ ਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਕਿ ਵੀ ਕਟਾਰੀਆ ਹਸਪੀਟਲ ਦੇ ਲਾਗੇ ਐਕਸੀਡੈਂਟ ਹੋਇਆ ਹੈਗਾ ਤੋਂ ਮੌਕੇ ਦੇ ਉੱਤੇ ਜਿਹੜੇ ਹੈਗੇ ਆ ਡਿਊਟੀ ਅਫਸਰ ਸਾਡੇ ਪਹੁੰਚੇ ਸੀਗੇ ਤੇ ਇਹ ਐਕਚੁਅਲ ਦੋ ਸਕੂਟਰ ਸਵਾਰ ਸੀਗੇ ਪੰਕਜ ਤੇ ਮੋਹਤ ਜਿਹੜਾ ਕਿ ਪੰਕਜ ਹੈਗਾ ਨਜਾਤਮ ਨਗਰ ਰਹਿਣ ਵਾਲਾ ਤੇ ਮੋਹਤ ਜਿਹੜਾ ਹੈਗਾ ਇਹ ਬਸਤੀ ਨੌਂ ਰਹਿਣ ਵਾਲਾ ਹੈਗਾ। ਤੋਂ ਬੱਕੇ ਤੇ ਜਾ ਕੇ ਵੀ ਤਫਤੀਸ਼ ਕੀਤੀ ਕਿ ਇਹਨਾਂ ਦੇ ਅੱਗੇ ਇੱਕ ਗੱਡੀ ਸੀਗੀ ਔਰ ਉਸ ਗੱਡੀ ਨੇ ਸਾਈਡ ਮਾਰੀ ਔਰ ਪਿੱਛੋਂ ਇੱਕ ਜਿਹੜੀ ਹੈਗੀ ਮਹਿੰਦਰਾ ਪਿਕਅਪ ਜਿਹਦੇ ਵਿੱਚ ਸਬਜ਼ੀਆਂ ਵਗੈਰਾ ਲੱਦੀਆਂ ਸੀਗੀਆਂ ਉਹ ਜਾ ਰਹੀ ਸੀਗੀ ਤਾਂ ਉਹ ਵੀ ਜਿਹੜੀ ਗੱਡੀ ਹੈਗੀ ਆ ਕੰਟਰੋਲ ਨਹੀਂ ਹੋਈ ਤੇ ਗੱਡੀ ਇਹਨਾਂ ਦੇ ਉੱਪਰ ਉਹ ਚੜ ਗਈ ਜਿਹਦੇ ਕਰਕੇ ਇਹਨਾਂ ਦੋਨਾਂ ਦੀ ਜਿਹੜੀ ਹੈਗੀ ਮੌਕੇ ਦੇ ਉੱਤੇ ਜਾਨ ਚਲ ਗਈ ਹੈ। ਤੋ ਫਿਲਹਾਲ ਜਿਹੜਾ ਹੈਗਾ ਇਹਨਾਂ ਦੀ ਬਾਡੀਜ਼ ਨੂੰ ਜਿਹੜਾ ਹੈਗਾ ਸੀਗਾ ਅਸੀਂ ਸਿਵਲ ਹਸਪੀਟਲ ਆਤੀ ਰਖਵਾਤਾ ਸੀਗਾ। ਤੋ ਇਹਨਾਂ ਦੇ ਰਿਸ਼ਤੇਦਾਰਾਂ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਜਿਹੜੀ ਐਫ ਆਈ ਆਰ ਅਸੀਂ ਦਰਜ ਕਰਨ ਲੱਗੇ ਹੋਏ ਹੈਗੇ ਕਿਉਂਕਿ ਐਫ ਆਈ ਆਰ ਦਾ ਨੰਬਰ 15 ਨੰਬਰ ਆਊਗਾ ਫਿਰ 304 ਆਈ ਪੀ ਸੀ ਦੇ ਤਹਿਤ ਜਿਹੜਾ ਹੈਗਾ ਮਕਦਮਾ ਡਿਵੀਜ਼ਨ ਨੰਬਰ ਚਾਰ ਤੇ ਦਰਜ ਹੋ ਰਿਹਾ। ਗੱਡੀ ਸਰ ਕਿੰਨੇ ਟੱਕਰ ਮਾਰੀ ਕੋਈ ਦੋ ਗੱਡੀਆਂ ਦਾ ਪਤਾ ਲੱਗਦਾ ਹੈ ਕਾਲੀ ਗੱਡੀ ਨੂੰ ਤੇ ਪਰ ਜਿਹੜੀ ਮੈਂ ਹੁਣ ਐਸ.ਓ. ਸਾਹਿਬ ਨਾਲ ਗੱਲ ਕੀਤੀ ਹੈਗੀ ਔਰ ਮੌਕੇ ਦੇ ਉੱਤੇ ਜਾ ਕੇ ਸਾਰੀ ਸਟੇਪੋਰਟ ਸਵੇਰੇ ਦੇਖ